ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਨੂਰ, ਮੇਰੀ ਜ਼ਿੰਦਗੀ ਦਾ ਅਸਲੀ ਸੱਚ। ਅੱਜ ਤੋਂ ਦਸ ਸਾਲ ਪਹਿਲਾਂ ਮੈਂ ਕਿਸੇ ਮੁੰਡੇ ਨੂੰ ਪਿਆਰ ਕਰ ਬੈਠੀ। ਜਿਹਨੂੰ ਮੈਂ ਪਿਆਰ ਕਰਦੀ ਸੀ, ਬਹੁਤ ਸੋਹਣਾ ਸੀ। ਮੈਂ ਆਪਣੀ ਜ਼ਿੰਦਗੀ ਉਹਦੇ ਨਾਲ ਹੀ ਗੁਜ਼ਾਰਨਾ ਚਾਹੁੰਦੀ ਸੀ। ਮੈਂ ਉਹਨੂੰ ਹੱਦ ਤੋਂ ਜ਼ਿਆਦਾ ਪਿਆਰ ਕਰਦੀ ਸੀ। ਮੈਂ ਕੋਈ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ। ਮੈਂ ਮਸਾਂ ਅੱਠ ਕੁ ਜਮਾਤਾਂ ਹੀ ਪੜ੍ਹੀ ਸੀ ਤੇ ਅੱਠਵੀਂ ਵਿੱਚੋਂ ਮੈਂ ਫੇਲ ਹੋ ਗਈ ਸੀ। ਅਸੀਂ ਤਿੰਨ ਭੈਣ ਭਰਾ ਸੀ, ਮੈਂ ਉਹਨਾਂ ਚੋਂ ਵੱਡੀ ਸੀ। ਜਦੋਂ ਮੈਂ ਫੇਲ ਹੋਈ ਤਾਂ ਮੈਨੂੰ ਮੇਰੀ ਮਾਸੀ ਆਪਣੇ ਕੋਲ ਲੈ ਗਈ, ਕਿਉਂਕਿ ਮੇਰੀ ਮਾਸੀ ਦੇ ਚੌਦਾਂ ਸਾਲ ਬਾਅਦ ਇੱਕੋ ਮੁੰਡਾ ਹੋਇਆ ਸੀ ਤੇ ਦੁਬਾਰਾ ਵੀ ਕੋਈ ਆਸ ਨਹੀਂ ਸੀ। ਇਸ ਲਈ ਮੈਂ ਆਪਣੀ ਮਾਸੀ ਦੇ ਕੋਲ ਚਲੀ ਗਈ। ਨਾਲੇ ਤਾਂ ਮੈਂ ਉਹਦੇ ਮੁੰਡੇ ਨੂੰ ਸਾਂਭਦੀ ਸੀ ਤੇ ਨਾਲੇ ਉੱਥੇ ਹੀ ਰਹਿਣ ਲੱਗ ਪਈ ਸੀ। ਮੇਰੀ ਮਾਸੀ ਨੇ ਮੈਨੂੰ ਆਪਣੇ ਕੋਲ ਹੀ ਰੱਖ ਲਿਆ ਸੀ। ਉਹ ਮੈਨੂੰ ਕਹਿੰਦੀ ਸੀ ਕਿ ਹੁਣ ਤੂੰ ਮੇਰੀ ਕੁੜੀ ਐ, ਮੈਂ ਨਹੀਂ ਤੈਨੂੰ ਹੁਣ ਤੇਰੇ ਮਾਂ ਪਿਓ ਕੋਲ ਭੇਜਣਾ। ਮੇਰੇ ਮੰਮੀ ਡੈਡੀ ਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਹਨਾਂ ਦੇ ਕੋਲ ਇੱਕ ਮੁੰਡਾ ਤੇ ਕੁੜੀ ਹੈਗੀ ਸੀ। ਮੇਰੀ ਮਾਸੀ ਮੈਨੂੰ ਹਰ ਚੀਜ਼ ਲੈ ਕੇ ਦਿੰਦੀ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੰਦੀ ਸੀ। ਉਹਨੂੰ ਪਤਾ ਸੀ ਕਿ ਕਿੰਨੀ ਇਹ ਚੀਜ਼ਾਂ ਦੀ ਸ਼ੌਕੀਨ ਆ। ਮੈਂ ਪੂਰੀ ਟੌਰ ਦੇ ਨਾਲ ਰਹਿੰਦੀ ਹੁੰਦੀ ਸੀ। ਬੇਸ਼ੱਕ ਮੈਂ ਇੰਨੀ ਪੜ੍ਹੀ ਨਹੀਂ ਸੀ, ਮੈਂ ਸੋਹਣੀ ਸੁਨੱਖੀ ਸੀ। ਪੜ੍ਹਨ ਵਿੱਚ ਤਾਂ ਮੇਰਾ ਬਿਲਕੁਲ ਵੀ ਧਿਆਨ ਨਹੀਂ ਲੱਗਦਾ ਸੀ ਤੇ ਬਸ ਮੈਂ ਸਕੂਲ ਵੀ ਸੱਜ ਧੱਜ ਕੇ ਹੀ ਜਾਂਦੀ ਹੁੰਦੀ ਸੀ। ਸਕੂਲ ਦੀ ਵਰਦੀ ਪਾਉਣਾ ਤਾਂ ਮੈਨੂੰ ਜ਼ਹਿਰ ਦੀ ਤਰ੍ਹਾਂ ਲੱਗਦਾ ਸੀ। ਮੈਂ ਸਕੂਲ ਦੀ ਵਰਦੀ ਪਾ ਕੇ ਖੁਸ਼ ਨਹੀਂ ਸੀ। ਨਵੇਂ-ਨਵੇਂ ਸੂਟ ਪਾਉਣੇ ਮੈਨੂੰ ਬਹੁਤ ਵਧੀਆ ਲੱਗਦੇ ਹੁੰਦੇ ਸੀ। ਮੈਂ ਆਪਣੀ ਮਾਂ ਨਾਲ ਜਿੱਦ ਕਰਦੀ ਹੁੰਦੀ ਸੀ ਕਿ ਮੈਨੂੰ ਹਰ ਵਾਰੀ ਨਵਾਂ ਸੂਟ ਹੀ ਚਾਹੀਦਾ, ਭਾਵੇਂ ਕੁਝ ਹੋ ਜਾਵੇ। ਉਹ ਵਿਚਾਰੀ ਮੈਨੂੰ ਔਖੀ ਸੌਖੀ ਹੋ ਕੇ ਨਵੇਂ ਸੂਟ ਲੈ ਕੇ ਦਿੰਦੀ ਹੁੰਦੀ ਸੀ। ਮੈਂ ਜਿਹੜੇ ਸੂਟ ਨਹੀਂ ਪਾਉਣੇ ਹੁੰਦੇ ਸੀ, ਉਹ ਆਪਣੀ ਛੋਟੀ ਭੈਣ ਨੂੰ ਦਿੰਦੀ ਹੁੰਦੀ ਸੀ। ਉਹ ਮੇਰੇ ਕੱਪੜੇ ਪਾ ਲੈਂਦੀ ਸੀ। ਮੈਂ ਮਾਸੀ ਕੋਲ ਰਹਿੰਦੀ ਸੀ। ਮੇਰੀ ਮਾਸੀ ਮੈਨੂੰ ਕਹਿੰਦੀ ਸੀ ਕਿ ਜੇ ਤੂੰ ਪੜ੍ਹਨਾ ਚਾਹੁੰਦੀ ਐ ਤਾਂ ਮੈਂ ਤੈਨੂੰ ਇੱਥੇ ਪਿੰਡ ਦੇ ਸਕੂਲ ਵਿੱਚ ਲਾ ਦਿੰਦੀ ਹਾਂ। ਪਰ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਸਕੂਲ ਜਾਵਾਂ। ਮੈਂ ਵਿਹਲੀ ਘਰੇ ਰਹਿਣਾ ਗਿੱਝ ਗਈ ਸੀ। ਘਰ ਵਿੱਚ ਕੰਮ ਕਰਕੇ ਬਸ ਸਾਰੀ ਦਿਹਾੜੀ ਮਾਸੀ ਦੇ ਮੁੰਡੇ ਨੂੰ ਲੈ ਕੇ ਸੁੱਤੀ ਰਹਿਣਾ ਤੇ ਉਹਦੇ ਨਾਲ ਹੀ ਆਪਣਾ ਟਾਈਮ ਪਾਸ ਕਰਦੀ ਹੁੰਦੀ ਸੀ। ਮਾਸੀ ਦੇ ਆਂਢ ਗੁਆਂਢ ਦੀਆਂ ਕੁੜੀਆਂ ਮੇਰੀਆਂ ਸਹੇਲੀਆਂ ਬਣ ਗਈਆਂ ਸੀ। ਮੇਰਾ ਉਹਨਾਂ ਨਾਲ ਬੜਾ ਪਿਆਰ ਸੀ। ਮਾਸੀ ਦੇ ਗੁਆਂਢ ਦੀ ਇੱਕ ਕੁੜੀ ਸੀ, ਉਹ ਵੀ ਮੇਰੇ ਵਾਂਗੂ ਵਿਹਲੀ ਰਹਿੰਦੀ ਸੀ। ਉਹ ਮੇਰੀ ਪੱਕੀ ਸਹੇਲੀ ਬਣ ਗਈ ਸੀ। ਅਸੀਂ ਇੱਕ ਦੂਸਰੇ ਦੇ ਨਾਲ ਹਰ ਗੱਲ ਸਾਂਝੀ ਕਰਦੀਆਂ ਹੁੰਦੀਆਂ ਸੀ। ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਵੀ ਸ਼ਹਿਰ ਬਿਊਟੀ ਪਾਰਲਰ ਦਾ ਕੰਮ ਸਿੱਖਣ ਲੱਗਣਾ, ਤੂੰ ਵੀ ਮੇਰੇ ਨਾਲ ਹੀ ਲੱਗ ਜਾ। ਮੈਂ ਕਿਹਾ ਨਹੀਂ, ਮੈਂ ਕੋਈ ਕੰਮ ਨਹੀਂ ਕਰਨਾ। ਮੈਨੂੰ ਕੁਝ ਵੀ ਕਰਨਾ ਪਸੰਦ ਨਹੀਂ ਸੀ। ਮੈਂ ਵਿਹਲੇ ਹੀ ਰਹਿਣਾ ਪਸੰਦ ਕਰਦੀ ਸੀ। ਮੈਨੂੰ ਕੋਈ ਕੰਮ ਕਰਨਾ ਬਿਲਕੁਲ ਚੰਗਾ ਨਹੀਂ ਲੱਗਦਾ। ਮੈਂ ਤਾਂ ਆਪਣੇ ਘਰੋਂ ਜਾਨ ਛੁਡਾ ਕੇ ਆਈ ਹਾਂ।
ਮੇਰੇ ਘਰ ਦੇ ਮੈਨੂੰ ਕਹਿੰਦੇ ਸੀ ਕਿ ਵੱਧ ਤੋਂ ਵੱਧ ਪੜ੍ਹ, ਨੌਕਰੀ ਕਰ, ਪਰ ਮੈਂ ਕੁਝ ਵੀ ਨਹੀਂ ਸੀ ਕਰਨਾ ਚਾਹੁੰਦੀ। ਮੈਂ ਬਸ ਇੱਦਾਂ ਵਿਹਲੀ ਹੀ ਰਹਿਣਾ ਚਾਹੁੰਦੀ ਹਾਂ, ਮੈਨੂੰ ਕੋਈ ਕੰਮ ਨਾ ਹੋਵੇ। ਹੁਣ ਮੈਂ ਤੇ ਮਾਸੀ ਦੇ ਕੋਲ ਹੀ ਆ ਗਈ ਹਾਂ ਤੇ ਇੱਥੇ ਵੀ ਮਾਸੀ ਨਾਲ ਥੋੜ੍ਹਾ ਬਹੁਤਾ ਕੰਮ ਕਰਾ ਕੇ ਮੈਂ ਸਾਰਾ ਦਿਨ ਵਿਹਲੀ ਹੀ ਰਹਿੰਦੀ ਹਾਂ। ਇੱਕ ਦਿਨ ਮਾਸੜ ਕਹਿਣ ਲੱਗਾ ਕਿ ਨੂਰ, ਤੂੰ ਬਹੁਤ ਕੰਮ ਕਰਦੀ ਆਂ, ਮੈਂ ਤੈਨੂੰ ਇੱਕ ਗਿਫਟ ਦੇਣਾ। ਮੈਂ ਕਿਹਾ, ਮਾਸੜ ਜੀ, ਮੈਨੂੰ ਜੇ ਕੋਈ ਗਿਫਟ ਦੇਣਾ ਤਾਂ ਇੱਦਾਂ ਦਾ ਦਿਓ ਜਿਹਦੇ ਨਾਲ ਮੇਰਾ ਟਾਈਮ ਪਾਸ ਹੋ ਜਿਆ ਕਰੇ। ਮੈਂ ਵਿਹਲੀ ਹੀ ਰਹਿਣਾ ਪਸੰਦ ਕਰਦੀ ਹਾਂ ਤੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਮੈਨੂੰ ਕੋਈ ਵਧੀਆ ਚੀਜ਼ ਹੀ ਗਿਫਟ ਕਰਿਓ। ਮਾਸੜ ਕਹਿਣ ਲੱਗਾ, ਤੂੰ ਮੇਰੀ ਧੀ ਐ, ਮੈਂ ਤੈਨੂੰ ਸਰਪ੍ਰਾਈਜ਼ ਹੀ ਦੇਊਂਗਾ, ਪਹਿਲਾਂ ਨਹੀਂ ਦੱਸਣਾ, ਨਹੀਂ ਤਾਂ ਤੂੰ ਰੌਲਾ ਪਾ ਦੇਣਾ। ਮੈਂ ਤੇਰੀ ਮਾਸੀ ਨਾਲ ਸਲਾਹ ਕਰੂੰਗਾ। ਮੈਂ ਆਪਣੀ ਮੰਮੀ ਪਾਪਾ ਨਾਲ ਵੀ ਬਹੁਤ ਘੱਟ ਗੱਲ ਕਰਦੀ ਹੁੰਦੀ ਸੀ। ਮੇਰਾ ਮਾਸੀ ਕੋਲ ਆ ਕੇ ਬੜਾ ਦਿਲ ਲੱਗ ਗਿਆ ਸੀ। ਉਹ ਜਦੋਂ ਫੋਨ ਕਰਦੇ ਤੇ ਮੈਂ ਮਾਸੀ ਦੇ ਫੋਨ ਤੋਂ ਹੀ ਗੱਲ ਕਰਦੀ ਸੀ। ਮੈਨੂੰ ਨਹੀਂ ਪਤਾ ਸੀ ਕਿ ਮਾਸੜ ਨੇ ਮੈਨੂੰ ਕੀ ਸਰਪ੍ਰਾਈਜ਼ ਦੇਣਾ ਸੀ। ਇੱਕ ਦਿਨ ਮਾਸੜ ਸ਼ਾਮ ਨੂੰ ਘਰ ਆਇਆ। ਮਾਸੜ ਦੀ ਸਟੂਡੀਓ ਦੀ ਦੁਕਾਨ ਸੀ। ਮਾਸੜ ਵਿਆਹ ਸ਼ਾਦੀਆਂ ਵਿੱਚ ਫਿਲਮਾਂ ਬਣਾਉਣ ਦਾ ਕੰਮ ਕਰਦਾ ਸੀ। ਉਹਦਾ ਵਧੀਆ ਕੰਮ ਚੱਲਦਾ ਸੀ ਤੇ ਦੁਕਾਨ ਵੀ ਆਪਣੀ ਹੀ ਸੀ। ਮੇਰੇ ਲਈ ਉਹ ਵਧੀਆ ਸੈਮਸੰਗ ਜੇ ਫਾਈਵ ਫੋਨ ਲੈ ਕੇ ਆਇਆ ਸੀ। ਮਾਸੜ ਨੇ ਜਦੋਂ ਮੈਨੂੰ ਗਿਫਟ ਦਿੱਤਾ ਤੇ ਕਹਿਣ ਲੱਗਾ, ਪਹਿਲਾਂ ਦੱਸ, ਸਾਨੂੰ ਛੱਡ ਕੇ ਕਦੀ ਨਹੀਂ ਜਾਣਾ, ਇਹ ਨਾ ਹੋਵੇ ਕਿ ਤੂੰ ਸਾਡਾ ਗਿਫਟ ਲੈ ਕੇ ਆਪਣੇ ਮਾਂ ਪਿਓ ਕੋਲ ਚਲੀ ਜਾਵੇਂ। ਮੈਂ ਕਿਹਾ, ਮਾਸੜ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਮੈਂ ਤੁਹਾਨੂੰ ਹੀ ਆਪਣਾ ਮਾਂ ਪਿਓ ਮੰਨਿਆ, ਮੈਂ ਤੁਹਾਨੂੰ ਕਿੱਦਾਂ ਕਿੱਦਾਂ ਛੱਡ ਸਕਦੀ ਹਾਂ? ਮੈਂ ਤੇ ਆਪ ਮਾਂ ਕੋਲੋਂ ਜਾਨ ਛੁਡਾ ਕੇ ਆਈ ਹਾਂ। ਉਹ ਤਾਂ ਮੈਨੂੰ ਕੋਈ ਨਾ ਕੋਈ ਕੰਮ ਸਿਖਾਉਣ ਲਈ ਜਾਂ ਫਿਰ ਪੜ੍ਹਾਉਣ ਲਈ ਜ਼ੋਰ ਲਾਉਂਦੀ ਸੀ। ਉਹ ਮੈਨੂੰ ਘਰੇ ਰੱਖ ਕੇ ਖੁਸ਼ ਨਹੀਂ ਤੇ ਮੈਂ ਕੋਈ ਕੰਮ ਕਰਕੇ ਖੁਸ਼ ਨਹੀਂ, ਇਸ ਲਈ ਡੈਡੀ ਵੀ ਮੈਨੂੰ ਗੁੱਸੇ ਹੁੰਦੇ ਸੀ। ਤਾਂ ਹੀ ਤਾਂ ਹੁਣ ਮੈਂ ਇੱਥੇ ਰਹਿੰਦੀ ਹਾਂ। ਨਾਲੇ ਮੇਰਾ ਇੱਥੇ ਕਾਕੇ ਨਾਲ ਦਿਲ ਲੱਗ ਗਿਆ, ਨਿੱਕਾ ਜਿਹਾ ਵੀਰਾ, ਇਹਦੇ ਨਾਲ ਹੀ ਮੇਰਾ ਟਾਈਮ ਲੰਘ ਜਾਂਦਾ ਤੇ ਨਾਲੇ ਤੁਹਾਡੀ ਗੁਆਂਢ ਦੀ ਕੁੜੀ ਮਨਜੀਤ ਮੇਰੀ ਸਹੇਲੀ ਬਣ ਗਈ ਆ, ਉਹ ਵੀ ਮੇਰੇ ਕੋਲ ਆ ਕੇ ਗੱਲਾਂ ਬਾਤਾਂ ਮਾਰ ਜਾਂਦੀ ਆ। ਮਾਸੜ ਕਹਿਣ ਲੱਗਾ ਕਿ ਇਹ ਸਰਪ੍ਰਾਈਜ਼ ਤੈਨੂੰ ਮੈਂ ਰਾਤ ਨੂੰ ਹੀ ਦੇਊਂਗਾ। ਜਦੋਂ ਮੈਂ ਮਾਸੜ ਦੀ ਇਹ ਗੱਲ ਸੁਣੀ ਤਾਂ ਮੈਂ ਹੈਰਾਨ ਜਿਹੀ ਹੋ ਗਈ। ਮਾਸੜ ਹੱਸ ਕੇ ਕਹਿਣ ਲੱਗਾ, ਘਬਰਾ ਨਾ, ਰੋਟੀ ਪਾਣੀ ਖਾ ਕੇ ਮੈਂ ਸਾਰਿਆਂ ਨੂੰ ਕੋਲ ਬੁਲਾ ਕੇ ਫੇਰ ਹੀ ਤੈਨੂੰ ਗਿਫਟ ਦੇਊਂਗਾ। ਜਦੋਂ ਰਾਤ ਦੇ ਨੌ ਕੁ ਵਜੇ ਤਾਂ ਸਾਰਿਆਂ ਨੇ ਰੋਟੀ ਖਾ ਲਈ ਸੀ। ਮਾਸੜ ਕਹਿਣ ਲੱਗਾ ਕਿ ਨੂਰ ਪੁੱਤ, ਹੁਣ ਤੂੰ ਆਪਣਾ ਗਿਫਟ ਲੈ ਲਾ। ਮੈਂ ਗਿਫਟ ਖੋਲ੍ਹਿਆ ਤਾਂ ਮੈਂ ਬਹੁਤ ਖੁਸ਼ ਹੋਈ ਸੀ। ਉਸ ਗਿਫਟ ਵਿੱਚ ਮਾਸੜ ਨੇ ਮੈਨੂੰ ਫੋਨ ਦਿੱਤਾ ਸੀ, ਟੱਚ ਫੋਨ ਸੀ। ਮੈਂ ਬਹੁਤ ਖੁਸ਼ ਸੀ। ਮੈਂ ਤਾਂ ਮਾਸੜ ਨੂੰ ਕਹਿੰਦੀ ਸੀ ਕਿ ਰੱਬ ਤੁਹਾਡੀ ਲੰਬੀ ਉਮਰ ਕਰੇ, ਤੁਸੀਂ ਮੈਨੂੰ ਇੰਨਾ ਮਹਿੰਗਾ ਫੋਨ ਲੈ ਕੇ ਦਿੱਤਾ। ਮਾਸੜ ਕਹਿਣ ਲੱਗਾ ਕਿ ਮੇਰੀ ਧੀ ਨਾਲੋਂ ਕੋਈ ਚੀਜ਼ ਮਹਿੰਗੀ ਨਹੀਂ ਹੈਗੀ, ਤੂੰ ਜਿਹੜੀ ਚੀਜ਼ ਕਹੇਂਗੀ ਤੈਨੂੰ ਉਹੀ ਲੈ ਕੇ ਦੇਵਾਂਗੇ, ਬਸ ਤੂੰ ਇੱਕ ਵਾਰੀ ਮੂੰਹੋਂ ਬੋਲੇਂਗੀ, ਤੇਰੇ ਵਿਆਹ ਤੇ ਤਾਂ ਮੈਂ ਤੈਨੂੰ ਵਧੀਆ ਤੋਂ ਵਧੀਆ ਚੀਜ਼ ਲੈ ਕੇ ਦੇਵਾਂਗਾ।
ਤੂੰ ਹੀ ਸਾਡੀ ਧੀ ਆ ਤੇ ਇੱਕ ਸਾਡੇ ਕੋਲ ਪੁੱਤ ਆ। ਸਾਨੂੰ ਰੱਬ ਨੇ ਬਹੁਤ ਕੁਝ ਦਿੱਤਾ ਤੇ ਤੈਨੂੰ ਜੋ ਮੰਗੇਂਗੀ ਤੈਨੂੰ ਉਹੀ ਦਾਜ ਦੇਊਂਗਾ। ਮੈਂ ਮਾਸੜ ਦੀ ਇਸ ਗੱਲ ਤੇ ਬੜੀ ਖੁਸ਼ ਸੀ। ਜਦੋਂ ਮੰਮੀ ਦਾ ਫੋਨ ਆਇਆ ਤੇ ਮੈਂ ਕਿਹਾ ਕਿ ਹੁਣ ਮੈਂ ਕਦੀ ਪਿੰਡ ਨਹੀਂ ਆਉਣਾ, ਮੇਰਾ ਉੱਥੇ ਦਿਲ ਲੱਗ ਗਿਆ ਵਾ, ਤੁਸੀਂ ਹੀ ਆ ਕੇ ਮੈਨੂੰ ਮਿਲ ਜਾਇਆ ਕਰਿਓ। ਮੰਮੀ ਮੈਨੂੰ ਕਹਿਣ ਲੱਗੀ ਕਿ ਕਮਲੀਏ, ਰਿਸ਼ਤੇਦਾਰੀ ਵਿੱਚ ਇੰਨਾ ਚਿਰ ਨਹੀਂ ਰਹੀਦਾ, ਹੁਣ ਤਾਂ ਕਾਕਾ ਵੀ ਵੱਡਾ ਹੋ ਗਿਆ। ਮੈਂ ਕਿਹਾ ਕਿ ਨਹੀਂ ਮੰਮੀ, ਮੈਂ ਨਹੀਂ ਆਉਣਾ। ਮੈਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਸੀ। ਮਾਸੀ ਦੀ ਗੁਆਂਢ ਦੀ ਕੁੜੀ ਮਨਜੀਤ ਮੈਨੂੰ ਕਹਿੰਦੀ ਸੀ ਕਿ ਨੂਰ, ਹੁਣ ਤੂੰ ਆਪਣੇ ਪਿੰਡ ਨਾ ਜਾਈਂ, ਮੇਰਾ ਵੀ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਅਸੀਂ ਇਕੱਠੀਆਂ ਬੈਠ ਕੇ ਗੱਲਾਂ ਕਰਦੀਆਂ ਹੁੰਦੀਆਂ ਸੀ। ਮਨਜੀਤ ਮੇਰੀ ਪੱਕੀ ਸਹੇਲੀ ਹੋਣ ਕਰਕੇ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੇਰਾ ਇੱਕ ਬੁਆਏਫਰੈਂਡ ਆ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ, ਅਸੀਂ ਲਵ ਮੈਰਿਜ ਕਰਵਾਉਣੀ ਆ। ਮੈਂ ਕਿਹਾ ਕਮਲੀਏ, ਤੈਨੂੰ ਡਰ ਨਹੀਂ ਲੱਗਦਾ? ਤੂੰ ਕਿੱਦਾਂ ਇਹ ਸਭ ਕੁਝ ਕਰਦੀ ਐ? ਤੇਰੇ ਮੰਮੀ ਡੈਡੀ ਤੈਨੂੰ ਦੇਖਦੇ ਨਹੀਂ? ਉਹ ਕਹਿਣ ਲੱਗੀ ਕਿ ਮੈਂ ਸਾਰੀ ਦਿਹਾੜੀ ਵਿਹਲੀ ਰਹਿੰਦੀ ਹਾਂ, ਮੇਰੇ ਕੋਲ ਆਪਣਾ ਫੋਨ ਆ ਗਿਆ, ਫੋਨ ਕੋਈ ਨਹੀਂ ਚਲਾਉਂਦਾ, ਮੈਂ ਦਸ ਪੜ੍ਹੀ ਹਾਂ, ਮੇਰੇ ਨਾਲੋਂ ਜ਼ਿਆਦਾ ਫੋਨ ਕੋਈ ਨਹੀਂ ਚਲਾਉਂਦਾ। ਮੇਰਾ ਭਰਾ ਵੀ ਅਨਪੜ੍ਹ ਆ ਤੇ ਉਹ ਆਪਣੇ ਕੰਮਕਾਰ ਵਿੱਚ ਬਿਜੀ ਰਹਿੰਦਾ। ਮੰਮੀ ਡੈਡੀ ਨੂੰ ਇੰਨਾ ਵੱਡਾ ਫੋਨ ਚਲਾਉਣਾ ਹੀ ਨਹੀਂ ਆਉਂਦਾ, ਬਸ ਮੈਂ ਹੀ ਇੱਕ ਹਾਂ ਜਿਹਨੂੰ ਇਹ ਫੋਨ ਚਲਾਉਣਾ ਆਉਂਦਾ ਤੇ ਮੈਂ ਹੀ ਸਾਰਿਆਂ ਦੀ ਫੋਨ 'ਤੇ ਗੱਲਬਾਤ ਕਰਾਉਣੀ ਹੁੰਦੀ ਹਾਂ। ਕੋਈ ਰਿਸ਼ਤੇਦਾਰ ਵੀ ਫੋਨ ਕਰੇ ਤੇ ਮੈਂ ਹੀ ਕਰਾਉਣੀ ਆ, ਮੈਨੂੰ ਫੋਨ ਚਲਾਉਣਾ ਆਉਂਦਾ। ਇੱਕ ਦਿਨ ਉਹਦਾ ਬੁਆਏਫਰੈਂਡ ਆਪਣੇ ਦੋਸਤ ਨੂੰ ਲੈ ਕੇ ਆਇਆ। ਉਹ ਮੈਨੂੰ ਕਹਿਣ ਲੱਗੀ ਕਿ ਸਾਡੇ ਘਰ ਨੂੰ ਪੌੜੀ ਨਹੀਂ ਹੈਗੀ, ਲੱਕੜ ਦੀ ਪੌੜੀ ਰਾਹੀਂ ਛੱਤ 'ਤੇ ਚੜ੍ਹਨਾ ਪੈਂਦਾ ਤੇ ਰੋਜ਼-ਰੋਜ਼ ਪੌੜੀ ਚੜ੍ਹਨਾ ਮੈਨੂੰ ਚੰਗਾ ਨਹੀਂ ਲੱਗਦਾ, ਮੰਮੀ ਡੈਡੀ ਸ਼ੱਕ ਕਰਨ ਲੱਗ ਜਾਣਗੇ, ਇਸ ਲਈ ਤੁਹਾਡੇ ਘਰ ਦੀ ਛੱਤ 'ਤੇ ਚੜ੍ਹਾਂਗੀ ਤੇ ਮੈਂ ਆਪਣੇ ਬੁਆਏਫਰੈਂਡ ਨੂੰ ਦੇਖਣਾ। ਮੈਂ ਉਹਦੀ ਗੱਲ ਮੰਨ ਲਈ, ਆਪਣੀ ਮਾਸੀ ਦੇ ਘਰ ਦੀ ਛੱਤ 'ਤੇ ਉਹਨੂੰ ਲੈ ਗਈ। ਉਹਦਾ ਬੁਆਏਫਰੈਂਡ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ 'ਤੇ ਗੇੜੀ ਮਾਰਨ ਆਇਆ ਸੀ। ਉਹਦੇ ਬੁਆਏਫਰੈਂਡ ਦੇ ਦੋਸਤ ਨੇ ਮੈਨੂੰ ਪਸੰਦ ਕਰ ਲਿਆ। ਉਹ ਮਨਜੀਤ ਨੂੰ ਕਹਿਣ ਲੱਗਾ ਕਿ ਭਾਬੀ ਪਲੀਜ਼ ਮੇਰੀ ਆਪਣੀ ਸਹੇਲੀ ਦੇ ਨਾਲ ਗੱਲ ਕਰਾ ਦੇ। ਮਨਜੀਤ ਨੇ ਮੇਰੇ ਨਾਲ ਇਹ ਗੱਲ ਕੀਤੀ ਤਾਂ ਮੈਂ ਉਹਨੂੰ ਨਾਂਹ ਕਰ ਦਿੱਤੀ। ਮਨਜੀਤ ਨੇ ਉਹਨੂੰ ਕਿਹਾ ਕਿ ਨਹੀਂ, ਮੇਰੀ ਸਹੇਲੀ ਨੇ ਤੈਨੂੰ ਨਾਂਹ ਕਰ ਦਿੱਤੀ ਆ। ਉਹ ਵਾਰ-ਵਾਰ ਫੋਨ 'ਤੇ ਕਹਿੰਦਾ ਸੀ ਕਿ ਪਲੀਜ਼ ਮੇਰੀ ਭੈਣ ਬਣ ਕੇ ਮੇਰੀ ਇਹਦੇ ਨਾਲ ਗੱਲ ਕਰਾ ਦੇ, ਮੈਨੂੰ ਇਹ ਬਹੁਤ ਸੋਹਣੀ ਲੱਗਦੀ ਹੈ। ਤੇ ਮੈਂ ਉਹਨੂੰ ਕਿਹਾ ਕਿ ਉਹ ਤਾਂ ਤੇਰੇ ਨਾਲ ਵਿਆਹ ਵੀ ਕਰਵਾਵੇਗਾ, ਉਹ ਮੁੰਡਾ ਬਹੁਤ ਸੋਹਣਾ ਸੀ। ਮਨਜੀਤ ਵੀ ਮੇਰੀਆਂ ਮਿੰਨਤਾਂ ਕਰਦੀ ਸੀ। ਮੈਂ ਉਹਦੀ ਗੱਲ ਮੰਨ ਲਈ ਤੇ ਉਸ ਮੁੰਡੇ ਨੂੰ ਹਾਂ ਕਰ ਦਿੱਤੀ। ਮੈਂ ਆਪਣਾ ਨੰਬਰ ਵੀ ਉਹਨੂੰ ਦੇ ਦਿੱਤਾ। ਮੈਂ ਵੀ ਸੋਚਿਆ ਕਿ ਚੱਲ ਟਾਈਮ ਪਾਸ ਹੀ ਹੋ ਜਾਇਆ ਕਰੂਗਾ, ਵਿਹਲੀ ਨੇ ਕੀ ਕਰਨਾ, ਵਿਆਹ ਤਾਂ ਘਰਦਿਆਂ ਦੀ ਮਰਜ਼ੀ ਨਾਲ ਹੀ ਕਰਾਉਣਾ, ਚਾਰ ਗੱਲਾਂ ਬਾਤਾਂ ਮਾਰ ਕੇ ਦਿਨ ਲੰਘ ਜਾਇਆ ਕਰੂਗਾ। ਮਾਸੀ ਵੀ ਕਿਹੜਾ ਇੰਨੀ ਪੜ੍ਹੀ ਲਿਖੀ ਹੈ ਜਿਹੜੀ ਮੇਰੇ ਫੋਨ ਨੂੰ ਚੈੱਕ ਕਰਕੇ ਮੈਨੂੰ ਫੜ ਲਊਗੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ। ਮਾਸੜ ਹੀ ਥੋੜ੍ਹਾ ਬਹੁਤਾ ਪੜ੍ਹਿਆ ਸੀ।
ਫਿਰ ਮਨਜੀਤ ਨੇ ਹੀ ਮੈਨੂੰ ਫੋਨ 'ਤੇ ਸਭ ਕੁਝ ਸਿਖਾ ਦਿੱਤਾ। WhatsApp, Facebook ਵਗੈਰਾ ਸਭ ਕੁਝ ਮਨਜੀਤ ਨੇ ਹੀ ਮੈਨੂੰ ਸਿਖਾਇਆ ਸੀ। ਮੈਂ ਉਸ ਮੁੰਡੇ ਨਾਲ ਗੱਲ ਕਰਨ ਲੱਗ ਪਈ। ਉਸ ਮੁੰਡੇ ਦਾ ਨਾਮ ਸੁਖਦੇਵ ਸੀ। ਸੁਖਦੇਵ ਮੇਰੇ ਨਾਲ ਗੱਲ ਕਰਨ ਲੱਗ ਪਿਆ। ਮੈਂ ਤੇ ਮਨਜੀਤ ਕੋਠੇ 'ਤੇ ਜਾ ਕੇ ਆਪਣੇ ਆਪਣੇ ਬੁਆਏਫਰੈਂਡਾਂ ਨਾਲ ਗੱਲ ਕਰਦੀਆਂ ਸੀ। ਉਹ ਦੋਵੇਂ ਗੇੜੇ ਮਾਰਨ ਆਉਂਦੇ ਸੀ। ਅਸੀਂ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦੀਆਂ ਸੀ। ਉਹ ਵੀ ਸਾਨੂੰ ਵੇਖ ਕੇ ਚਲੇ ਜਾਂਦੇ ਸੀ। ਕਿਸੇ ਨੂੰ ਸ਼ੱਕ ਨਹੀਂ ਸੀ ਹੁੰਦਾ। ਸਾਰਿਆਂ ਨੂੰ ਪਤਾ ਸੀ ਕਿ ਇਹ ਇੱਦਾਂ ਦੀ ਬਿਲਕੁਲ ਵੀ ਨਹੀਂ ਆ। ਮਾਸੀ ਦੀਆਂ ਦਰਾਣੀਆਂ ਜਠਾਣੀਆਂ ਮੈਨੂੰ ਕੋਠੇ 'ਤੇ ਵੇਖਦੀਆਂ ਸੀ, ਪਰ ਬੋਲਦੀਆਂ ਕੁਝ ਨਹੀਂ ਸੀ। ਮੈਂ ਉਹਨਾਂ ਨਾਲ ਜ਼ਿਆਦਾ ਬੋਲਚਾਲ ਨਹੀਂ ਰੱਖੀ ਸੀ। ਮੈਨੂੰ ਪਤਾ ਸੀ ਕਿ ਮੈਂ ਜ਼ਿਆਦਾ ਇਹਨਾਂ ਨਾਲ ਬੋਲਚਾਲ ਕੀਤੀ ਤਾਂ ਇਹ ਮੇਰੇ 'ਤੇ ਧਿਆਨ ਰੱਖਣਗੀਆਂ। ਇਸ ਕਰਕੇ ਮੈਂ ਉਹਨਾਂ ਨਾਲ ਜ਼ਿਆਦਾ ਬੋਲਚਾਲ ਨਹੀਂ ਰੱਖਦੀ ਸੀ। ਉਹਨਾਂ ਦੀਆਂ ਕੁੜੀਆਂ ਮੇਰੇ ਤੋਂ ਥੋੜ੍ਹੀਆਂ ਥੋੜ੍ਹੀਆਂ ਵੱਡੀਆਂ ਸੀ, ਪਰ ਮੈਂ ਉਹਨਾਂ ਨੂੰ ਬੁਲਾਉਂਦੀ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਆਪਣੀਆਂ ਕੁੜੀਆਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਤੇ ਰੋਕ ਟੋਕ ਜ਼ਿਆਦਾ ਹੀ ਕਰਦੇ ਆ। ਮੇਰੇ 'ਤੇ ਰੋਕ ਟੋਕ ਕਰਨ ਵਾਲਾ ਕੋਈ ਨਹੀਂ ਸੀ। ਮੈਂ ਤਾਂ ਖੁੱਲ੍ਹੇ ਮਾਹੌਲ ਵਿੱਚ ਪਲੀ ਹੋਈ ਸੀ। ਮੇਰੇ ਮਾਂ ਪਿਓ ਨੇ ਤੇ ਮਾਸੜ ਮਾਸੀ ਨੇ ਕਦੇ ਮੈਨੂੰ ਤਾਂ ਝਿੜਕਿਆ ਨਹੀਂ ਸੀ ਤੇ ਨਾ ਹੀ ਕਦੀ ਮੇਰੇ 'ਤੇ ਕੋਈ ਰੋਕ ਟੋਕ ਕੀਤੀ ਸੀ। ਮੈਂ ਤਾਂ ਵੰਨ ਸਵੰਨੇ ਕੱਪੜੇ ਪਾਉਂਦੀ ਸੀ। ਸਾਰੇ ਕਹਿੰਦੇ ਸੀ ਕਿ ਇਹਨਾਂ ਨੇ ਇਹ ਕੁੜੀ ਬੜੀ ਵਿਗਾੜੀ ਹੋਈ ਆ, ਪਰ ਮੈਂ ਬੜੇ ਧਿਆਨ ਨਾਲ ਰਹਿੰਦੀ ਹੁੰਦੀ ਸੀ। ਘਰ ਦਾ ਕੰਮ ਕਰਦੀ ਸੀ। ਜਿੱਥੇ ਘਰ ਦੇ ਚਾਰ ਜੀਅ ਬੈਠੇ ਹੁੰਦੇ ਸੀ, ਵਿੱਚ ਜਾ ਕੇ ਬੈਠਦੀ ਸੀ। ਸਾਰਿਆਂ ਨੇ ਮੈਨੂੰ ਸਿਆਣੀ ਸਮਝਿਆ ਹੋਇਆ ਸੀ, ਪਰ ਮੈਂ ਤਾਂ ਸੁਖਦੇਵ ਦੇ ਪਿਆਰ ਵਿੱਚ ਪੈ ਗਈ ਸੀ। ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ ਸੀ। ਮੈਂ ਤੇ ਮਨਜੀਤ ਬੜੀ ਸੋਚ ਸਮਝ ਕੇ ਹੀ ਗੱਲ ਕਰਦੀਆਂ ਹੁੰਦੀਆਂ ਸੀ। ਸਾਡੇ ਕੋਠੇ 'ਤੇ ਇੱਕ ਕਮਰਾ ਜਿਹਾ ਬਣਿਆ ਸੀ ਤੇ ਅਸੀਂ ਉੱਥੇ ਬੈਠ ਕੇ ਗੱਲਾਂ ਮਾਰਦੀਆਂ ਹੁੰਦੀਆਂ ਸੀ। ਮਾਸੀ ਕਾਕੇ ਦੇ ਨਾਲ ਥੱਲੇ ਸੁੱਤੀ ਹੁੰਦੀ ਸੀ ਤੇ ਮੈਂ ਉੱਪਰ ਜਾ ਕੇ ਮਨਜੀਤ ਨੂੰ ਨਾਲ ਲੈ ਕੇ ਆਪਣੇ ਬੁਆਏਫਰੈਂਡ ਨਾਲ ਗੱਲਾਂ ਕਰਦੀ ਸੀ। ਮਾਸੜ ਵੀ ਰਾਤ ਨੂੰ ਹੀ ਘਰੇ ਆਉਂਦਾ ਸੀ। ਕਿਸੇ ਵੇਲੇ ਤਾਂ ਉਹਨੂੰ ਹਨੇਰਾ ਹੋ ਜਾਂਦਾ ਸੀ ਤੇ ਵਿਆਹ ਸ਼ਾਦੀਆਂ ਵਿੱਚ ਹਨੇਰਾ ਹੋਣਾ ਤਾਂ ਲਾਜ਼ਮੀ ਸੀ। ਇੱਦਾਂ ਹੀ ਕਰਦੇ ਕਰਾਉਂਦੇ ਮੈਂ ਸੁਖਦੇਵ ਦੇ ਨਾਲ ਪਿਆਰ ਵਿੱਚ ਇੰਨੀ ਅੰਨ੍ਹੀ ਹੋ ਗਈ ਕਿ ਮੈਂ ਸਭ ਕੁਝ ਭੁੱਲ ਗਈ। ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਤਾਂ ਆਪਣੀ ਮਾਸੀ ਦੇ ਕੋਲ ਰਹਿੰਦੀ ਹਾਂ। ਮੈਂ ਤਾਂ ਸਭ ਕੁਝ ਭੁੱਲ ਕੇ ਸੁਖਦੇਵ ਨੂੰ ਹੀ ਸਭ ਕੁਝ ਮੰਨਦੀ ਸੀ। ਸੁਖਦੇਵ ਹੀ ਮੇਰਾ ਪਹਿਲਾ ਪਿਆਰ ਸੀ ਤੇ ਮੈਂ ਵੀ ਉਹਦਾ ਪਹਿਲਾ ਪਿਆਰ ਸੀ। ਅਸੀਂ ਇੱਕ ਦੂਜੇ ਨੂੰ ਦੋਵਾਂ ਤੇ ਚਾਹੁਣ ਲੱਗ ਗਏ ਸੀ। ਸੁਖਦੇਵ ਨਾਲ ਗੱਲ ਕਰਦੀ ਨੂੰ ਹਜੇ ਮੈਨੂੰ ਛੇ ਮਹੀਨੇ ਹੋਏ ਸੀ ਤੇ ਮੇਰਾ ਜਨਮ ਦਿਨ ਸੀ। ਉਹਨੇ ਮੈਨੂੰ ਮੇਰੇ ਜਨਮ ਦਿਨ 'ਤੇ ਮਹਿੰਗਾ ਸੂਟ ਲੈ ਕੇ ਦਿੱਤਾ ਸੀ। ਜਦੋਂ ਮਾਸੀ ਨੇ ਮੈਨੂੰ ਪੁੱਛਿਆ ਤਾਂ ਮੈਂ ਝੂਠ ਹੀ ਕਹਿ ਦਿੱਤਾ ਕਿ ਇਹ ਸੂਟ ਮੈਨੂੰ ਮਨਜੀਤ ਨੇ ਲੈ ਕੇ ਦਿੱਤਾ। ਮਨਜੀਤ ਮੇਰੇ ਬਹੁਤ ਪਰਦੇ ਰੱਖਦੀ ਸੀ। ਮੈਂ ਉਹ ਸੂਟ ਸਮਾ ਲਿਆ ਸੀ।
ਪਤਾ ਨਹੀਂ ਕਿੱਥੋਂ ਸੁਖਦੇਵ ਮੇਰੇ ਲਈ ਇੰਨਾ ਸੋਹਣਾ ਤੇ ਮਹਿੰਗਾ ਸੂਟ ਲੈ ਕੇ ਆਇਆ ਸੀ। ਜਦੋਂ ਮੈਂ ਸਮਾ ਕੇ ਪਾਇਆ ਤਾਂ ਮੈਂ ਬਹੁਤ ਸੋਹਣੀ ਲੱਗਦੀ ਸੀ। ਉਸ ਸੂਟ ਦਾ ਰੰਗ ਮੇਰੇ ਤੇ ਇੰਨਾ ਜਚਿਆ ਸੀ ਕਿ ਮੇਰਾ ਤਾਂ ਦਿਲ ਖੁਸ਼ ਹੋ ਗਿਆ ਸੀ। ਇੱਦਾਂ ਹੀ ਸੁਖਦੇਵ ਇੱਕ ਦਿਨ ਮੈਨੂੰ ਕਹਿੰਦਾ ਕਿ ਮੇਰਾ ਤੈਨੂੰ ਮਿਲਣ ਨੂੰ ਬਹੁਤ ਦਿਲ ਕਰਦਾ, ਕਿਉਂ ਨਾ ਆਪਾਂ ਕਿਤੇ ਮਿਲੀਏ। ਮੈਂ ਕਿਹਾ ਨਹੀਂ, ਮੈਂ ਘਰੋਂ ਬਾਹਰ ਨਹੀਂ ਨਿਕਲਦੀ, ਮੈਂ ਵਿਹਲੀ ਜ਼ਰੂਰ ਰਹਿੰਦੀ ਹਾਂ, ਪਰ ਮੈਂ ਘਰੋਂ ਕਦੀ ਨਹੀਂ ਬਾਹਰ ਨਿਕਲ ਸਕਦੀ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ, ਆਪਾਂ ਘਰੋਂ ਬਾਹਰ ਮਿਲਾਂਗੇ। ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਕਿਤੇ ਨਹੀਂ ਤੈਨੂੰ ਮਿਲਣਾ। ਸੁਖਦੇਵ ਮੈਨੂੰ ਬਹੁਤ ਪਿਆਰ ਕਰਦਾ ਸੀ। ਕਹਿਣ ਲੱਗਾ, ਜੇ ਤੂੰ ਮੈਨੂੰ ਨਾ ਮਿਲੀ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਸੱਚੀ ਮੈਨੂੰ ਦਿਲੋਂ ਪਿਆਰ ਕਰਦਾ ਸੀ। ਉਸ ਰਾਤ ਅਚਾਨਕ ਮਾਸੀ ਨੂੰ ਉਹਦੀ ਨਨਾਣ ਦਾ ਫੋਨ ਆਇਆ ਤੇ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਆ। ਮਾਸੜ ਤੇ ਮਾਸੀ ਮੈਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦੇ ਸੀ, ਪਰ ਮੈਂ ਹੀ ਮਨ੍ਹਾ ਕਰ ਦਿੱਤਾ। ਮੈਂ ਕਿਹਾ ਕਿ ਨਹੀਂ, ਮੈਂ ਘਰੇ ਹੀ ਰਹੂੰਗੀ, ਤੁਸੀਂ ਸ਼ਾਮ ਨੂੰ ਮੁੜ ਆਇਓ। ਮਾਸੀ ਤੇ ਮਾਸੜ ਉਹਨਾਂ ਦੇ ਪ੍ਰੋਗਰਾਮ ਤੇ ਚਲੇ ਗਏ। ਮੈਂ ਮਨਜੀਤ ਨਾਲ ਗੱਲ ਕੀਤੀ ਤਾਂ ਮਨਜੀਤ ਮੈਨੂੰ ਕਹਿਣ ਲੱਗੀ ਕਿ ਹੁਣ ਤਾਂ ਤੇਰੇ ਕੋਲ ਵਧੀਆ ਮੌਕਾ ਸੁਖਦੇਵ ਨੂੰ ਮਿਲਣ ਦਾ, ਤੁਹਾਡੇ ਸਾਰੇ ਪਰਿਵਾਰ ਨੇ ਤਾਂ ਘਰੋਂ ਚਲੇ ਜਾਣਾ ਤੇ ਤੂੰ ਸੁਖਦੇਵ ਨੂੰ ਸੱਦ ਕੇ ਮਿਲ। ਮੈਂ ਉਹਨੂੰ ਕਿਹਾ ਕਿ ਮੈਂ ਉਹਨੂੰ ਕਿੱਥੇ ਮਿਲੂੰਗੀ, ਜੇ ਕਿਸੇ ਨੇ ਦੇਖ ਲਿਆ ਤੇ ਮੇਰੇ ਘਰਦਿਆਂ ਨੇ ਤਾਂ ਮੈਨੂੰ ਮਾਰ ਹੀ ਦੇਣਾ ਤੇ ਮਾਸੀ ਹੁਣਾਂ ਦੀ ਵੀ ਹੋਰ ਬਦਨਾਮੀ ਹੋ ਜਾਣੀ ਆ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਘਰ ਕੋਈ ਨਹੀਂ ਹੁੰਦਾ, ਮੰਮੀ ਡੈਡੀ ਵੀ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਆ, ਮੈਂ ਇਕੱਲੀ ਘਰੇ ਹੁੰਦੀ ਹਾਂ, ਤੂੰ ਸਾਡੇ ਘਰ ਮਿਲ ਲਈਂ। ਸਾਡੇ ਘਰ ਕਿਸੇ ਦੇ ਆਏ ਦਾ ਪਤਾ ਨਹੀਂ ਲੱਗਦਾ। ਸਿਆਲਾਂ ਦੇ ਦਿਨ ਸੀ, ਧੁੰਦ ਵੀ ਬੜੀ ਪਈ ਹੋਈ ਸੀ। ਮੈਂ ਸੁਖਦੇਵ ਨੂੰ ਕਿਹਾ ਕਿ ਮੈਂ ਤੈਨੂੰ ਮਨਜੀਤ ਦੇ ਘਰੇ ਮਿਲੂੰਗੀ। ਮਨਜੀਤ ਦਾ ਬੁਆਏਫਰੈਂਡ ਸੁਖਦੇਵ ਨੂੰ ਮਨਜੀਤ ਦੇ ਘਰ ਮੂਹਰੇ ਲਾਹ ਕੇ ਚਲਾ ਗਿਆ। ਮੈਂ ਵੀ ਮਨਜੀਤ ਦੇ ਘਰ ਚਲੀ ਗਈ। ਮੈਂ ਸੁਖਦੇਵ ਨੂੰ ਉੱਥੇ ਮਿਲੀ ਤੇ ਅਸੀਂ ਇੱਕ ਕਮਰੇ ਵਿੱਚ ਸੀ। ਸੁਖਦੇਵ ਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਮੇਰਾ ਮੂੰਹ ਚੁੰਮੀ ਜਾਂਦਾ ਸੀ। ਕਹਿਣ ਲੱਗਾ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੇਰੇ ਬਿਨਾਂ ਮੈਂ ਜੀ ਨਹੀਂ ਸਕਦਾ, ਮੈਂ ਸੱਚੀ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੈਂ ਕਿਹਾ ਕਿ ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ। ਮੈਨੂੰ ਕਹਿਣ ਲੱਗਾ ਕਿ ਚੱਲ ਜੇ ਤੂੰ ਮੈਨੂੰ ਪਿਆਰ ਕਰਦੀ ਐ ਤੇ ਮੇਰੇ ਨਾਲ ਵਿਆਹ ਵੀ ਕਰਵਾਉਣਾ ਤੇ ਮੇਰੇ ਨਾਲ ਇੱਕ ਵਾਰ ਸੈਕਸ ਕਰ। ਮੈਂ ਉਹਦੀ ਇਸ ਗੱਲ ਤੇ ਰਾਜ਼ੀ ਨਹੀਂ ਸੀ, ਪਰ ਮੈਂ ਉਹਦੇ ਨਾਲ ਜ਼ਿਆਦਾ ਬਹਿਸ ਨਹੀਂ ਕੀਤੀ ਤੇ ਸੁਖਦੇਵ ਦੇ ਨਾਲ ਸੈਕਸ ਕਰ ਲਿਆ। ਇਹ ਮੇਰੇ ਨਾਲ ਪਹਿਲੀ ਵਾਰ ਸੀ। ਅਸੀਂ ਦੋਵੇਂ ਪਹਿਲੀ ਵਾਰ ਮਿਲੇ ਸੀ ਤੇ ਬਹੁਤ ਖੁਸ਼ ਸੀ। ਸਾਡਾ ਪਿਆਰ ਹੋਰ ਵੀ ਵੱਧ ਗਿਆ। ਸੁਖਦੇਵ ਮੈਨੂੰ ਮਿਲ ਕੇ ਚਲਾ ਗਿਆ। ਮੈਂ ਮਨਜੀਤ ਨੂੰ ਕਿਹਾ ਕਿ ਮੈਂ ਤਾਂ ਉਹਦੇ ਨਾਲ ਸਿਰਫ ਟਾਈਮ ਪਾਸ ਲਈ ਗੱਲ ਕਰਦੀ ਸੀ, ਪਰ ਹੁਣ ਤਾਂ ਮੈਨੂੰ ਸੱਚੀ ਪਿਆਰ ਹੋ ਗਿਆ। ਮੈਂ ਉਹਦੇ ਬਿਨਾਂ ਬਿਲਕੁਲ ਨਹੀਂ ਰਹਿ ਸਕਦੀ। ਇੱਕ ਦਿਨ ਮੈਂ ਸੁਖਦੇਵ ਨੂੰ ਕਿਹਾ ਕਿ ਆਪਾਂ ਹੁਣ ਵਿਆਹ ਕਰਵਾ ਲਈਏ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਹਜੇ ਕੰਮ ਕਾਰ ਸੈੱਟ ਕਰਨਾ, ਤੂੰ ਇੱਕ ਸਾਲ ਸਬਰ ਕਰ, ਆਪਾਂ ਵਿਆਹ ਕਰਵਾ ਲਵਾਂਗੇ। ਸੁਖਦੇਵ ਨੇ ਮੈਨੂੰ ਦੱਸਿਆ ਕਿ ਅਸੀਂ ਜ਼ਿਆਦਾ ਅਮੀਰ ਨਹੀਂ ਹਾਂ, ਬਸ ਮੈਂ ਹੀ ਕੰਮ ਕਰਦਾ। ਮੇਰੇ ਤੋਂ ਇੱਕ ਛੋਟਾ ਭਰਾ ਤੇ ਮੇਰੀ ਮੰਮੀ ਦੀ ਕੁਝ ਟਾਈਮ ਪਹਿਲਾਂ ਮੌਤ ਹੋ ਗਈ ਸੀ ਤੇ ਮੇਰਾ ਡੈਡੀ ਹੀ ਕਮਾਉਂਦੇ ਆ। ਮੇਰਾ ਭਰਾ ਪੜ੍ਹਦਾ, ਮੈਂ ਵੀ ਦਸਵੀਂ ਤੋਂ ਬਾਅਦ ਹਟ ਗਿਆ ਸੀ। ਮੈਂ ਵੀ ਕਿਹਾ ਕਿ ਚੱਲ ਕੋਈ ਗੱਲ ਨਹੀਂ, ਇੱਦਾਂ ਹੀ ਕਰਦੇ ਕਰਾਉਂਦੇ ਅਸੀਂ ਪਿਆਰ ਦੀਆਂ ਪੀਂਘਾਂ ਝੂਟਦੇ ਰਹੇ। ਇੱਕ ਦੂਜੇ ਨਾਲ ਜੀਣ ਮਰਨ ਦੀਆਂ ਸਹੁੰਆਂ ਖਾਧੀਆਂ ਤੇ ਅਸੀਂ ਆਪਣੀ ਆਪਣੀ ਜ਼ਿੰਦਗੀ ਵਿੱਚ ਇੰਜੋਏ ਕਰਨ ਲੱਗ ਪਏ। ਮੈਂ ਜਿੰਨੀ ਵਾਰ ਵੀ ਸੁਖਦੇਵ ਨੂੰ ਮਿਲਦੀ, ਉਨੀ ਵਾਰ ਹੀ ਉਹਦੀ ਰੀਝ ਪੂਰੀ ਕਰਦੀ। ਉਹਨੂੰ ਮੈਂ ਨਾ ਤਾਂ ਕਰ ਹੀ ਨਹੀਂ ਸਕਦੀ ਸੀ। ਇੱਕ ਦਿਨ ਮੇਰੀ ਮਾਸੀ ਨੇ ਮੇਰੇ ਲਈ ਰਿਸ਼ਤਾ ਲੱਭਿਆ। ਕਹਿਣ ਲੱਗੀ, ਨੂਰ, ਮੈਂ ਆਪਣੀ ਧੀ ਲਈ ਬਹੁਤ ਸੋਹਣਾ ਮੁੰਡਾ ਵੇਖਿਆ, ਵਧੀਆ ਕਮਾਉਂਦੇ ਆ, ਖਾਂਦੇ ਪੀਂਦੇ ਘਰ ਦੇ ਤੋਂ ਆ ਤੇ ਸਰਦੇ ਘਰ ਦੇ ਤੋਂ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਤੇਰੇ ਮਾਸੜ ਨੇ ਵੀ ਕਹਿ ਦਿੱਤਾ ਕਿ ਅਸੀਂ ਵਿਆਹ ਵਿੱਚ ਗੱਡੀ ਦੇਵਾਂਗੇ ਤੇ ਨੂਰ ਜਿਹੜੀ ਗੱਡੀ ਤੇ ਹੱਥ ਰੱਖੂਗੀ ਉਹੀ ਦੇਵਾਂਗੇ। ਇਹ ਸੁਣ ਕੇ ਤਾਂ ਮੇਰੇ ਹੋਸ਼ ਜਿਹੇ ਉੱਡ ਗਏ। ਮੈਂ ਮਾਸੀ ਵੱਲ ਹੈਰਾਨ ਹੋ ਕੇ ਵੇਖਿਆ। ਮੈਂ ਕਿਹਾ, ਮਾਸੀ ਨਹੀਂ, ਮੈਂ ਨਹੀਂ ਇੱਦਾਂ ਕਰ ਸਕਦੀ। ਮਾਸੀ ਕਹਿਣ ਲੱਗੀ, ਕਿਉਂ, ਤੈਨੂੰ ਕੀ ਹੋਇਆ, ਤੈਨੂੰ ਮੁੰਡਾ ਪਸੰਦ ਨਹੀਂ ਆ? ਜਦੋਂ ਤੂੰ ਮੁੰਡਾ ਵੇਖਿਆ ਤੇਰਾ ਦਿਲ ਆਪੇ ਹੀ ਆ ਜਾਣਾ। ਮੈਂ ਕਿਹਾ, ਨਹੀਂ ਮਾਸੀ, ਮੈਂ ਤਾਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹਾਂ। ਮਾਸੀ ਕਹਿਣ ਲੱਗੀ, ਕਮਲੀਏ, ਸ਼ੁਕਰ ਹੋਇਆ ਤੂੰ ਸਾਨੂੰ ਦੱਸ ਦਿੱਤਾ, ਕਿਤੇ ਬਦਨਾਮੀ ਨਾ ਕਰਾ ਦਿੱਤੀ। ਦੱਸ ਉਹ ਕੌਣ ਮੁੰਡਾ? ਜਦੋਂ ਮੈਂ ਮਾਸੀ ਨੂੰ ਸਭ ਕੁਝ ਦੱਸਿਆ ਤਾਂ ਮਾਸੀ ਨੇ ਇਹ ਗੱਲ ਮਾਸੜ ਨਾਲ ਕੀਤੀ। ਮਾਸੜ ਵੀ ਸੁਖਦੇਵ ਨੂੰ ਮਿਲਣਾ ਚਾਹੁੰਦਾ ਸੀ, ਪਰ ਜਦੋਂ ਸੁਖਦੇਵ ਨੂੰ ਮਿਲਿਆ, ਉਹਦਾ ਘਰ-ਬਾਰ ਵੇਖਣ ਗਿਆ। ਮਾਸੜ ਮੈਨੂੰ ਕਹਿਣ ਲੱਗਾ ਕਿ ਨੂਰ, ਤੇਰੇ ਤੇ ਤਾਂ ਲੱਖ ਦੀ ਲਾਹਨਤ ਆ, ਉਸ ਮੁੰਡੇ ਵਿੱਚ ਕੀ ਵੇਖਿਆ? ਨਾ ਉਹਦਾ ਘਰ ਬੂਹਾ ਚੰਗਾ ਤੇ ਨਾ ਹੀ ਕੋਈ ਜ਼ਮੀਨ ਜਾਇਦਾਦ ਆ, ਬਸ ਆਪ ਹੀ ਥੋੜ੍ਹਾ ਮੋਟਾ ਕੰਮ ਕਰਦੇ ਆ, ਨਾ ਕੋਈ ਉਹਨਾਂ ਦੇ ਘਰ ਔਰਤ ਆ। ਇੱਦਾਂ ਦੀ ਥਾਂ ਤੇ ਰਿਸ਼ਤਾ ਕਰਵਾ ਕੇ ਕਿਉਂ ਆਪਣੀ ਜ਼ਿੰਦਗੀ ਨੂੰ ਨਰਕ ਬਣਾਉਣਾ ਚਾਹੁੰਦੀ ਹੈ? ਮੈਂ ਕਿਹਾ, ਨਹੀਂ ਮਾਸੜ ਜੀ, ਮੈਂ ਹੋਰ ਕਿਤੇ ਨਹੀਂ ਵਿਆਹ ਕਰਵਾਉਣਾ। ਮਾਸੀ ਤੇ ਮਾਸੜ ਨੇ ਤਾਂ ਸਾਫ਼ ਹੀ ਨਾਂਹ ਕਰ ਦਿੱਤੀ। ਇਹ ਗੱਲ ਮੇਰੇ ਮਾਂ-ਪਿਓ ਨੂੰ ਵੀ ਪਤਾ ਲੱਗ ਗਈ, ਉਹਨਾਂ ਨੇ ਵੀ ਮਨ੍ਹਾ ਕਰ ਦਿੱਤਾ। ਮੈਂ ਸੁਖਦੇਵ ਨਾਲ ਫੋਨ ਤੇ ਗੱਲ ਕੀਤੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਲੈ ਕੇ ਭੱਜ ਜਾਊਂਗਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ। ਸੁਖਦੇਵ ਨੇ ਮੈਨੂੰ ਭੱਜਣ ਲਈ ਵੀ ਮਜਬੂਰ ਕਰ ਲਿਆ ਸੀ। ਮੈਂ ਵੀ ਤਿਆਰ ਸੀ। ਜਿਸ ਦਿਨ ਉਹਨੇ ਆਉਣਾ ਸੀ, ਉਹਦੇ ਕੋਲ ਕੋਈ ਆਪਣੀ ਗੱਡੀ ਤਾਂ ਨਹੀਂ ਸੀ। ਉਹਨੇ ਜਿਸ ਗੱਡੀ ਵਾਲੇ ਨਾਲ ਗੱਲ ਕੀਤੀ ਸੀ, ਉਹ ਗੱਡੀ ਵਾਲਾ ਵੀ ਉਸ ਨੂੰ ਜਵਾਬ ਦੇ ਗਿਆ। ਇੱਕ ਦੋ ਦਿਨ ਹੋਏ ਤਾਂ ਮੇਰਾ ਰਿਸ਼ਤਾ ਮਾਂ ਪਿਓ ਨੇ ਕਰ ਦਿੱਤਾ। ਮੁੰਡੇ ਵਾਲੇ ਮੈਨੂੰ ਸ਼ਗਨ ਪਾ ਗਏ। ਸੁਖਦੇਵ ਕਹਿਣ ਲੱਗਾ ਕਿ ਤੂੰ ਜਿੱਦਾਂ ਮਰਜ਼ੀ ਕਰ, ਪਰ ਵਿਆਹ ਮੇਰੇ ਨਾਲ ਹੀ ਕਰਵਾਉਣਾ।
ਤੇ ਤੂੰ ਮੇਰੇ ਨਾਲ ਹੀ ਰਹਿਣਾ, ਮੈਂ ਕੋਈ ਹੋਰ ਇੰਤਜ਼ਾਮ ਕਰ ਲਊਂਗਾ। ਮੈਂ ਉਹਨੂੰ ਕਿਹਾ ਕਿ ਤੇਰੇ ਕੋਲ ਇੱਕ ਹਫ਼ਤੇ ਦਾ ਟਾਈਮ ਆ। ਮੈਂ ਵੀ ਆਪਣੇ ਮਾਂ ਪਿਓ ਦੇ ਕੋਲੋਂ ਕਿਤੇ ਨਹੀਂ ਜਾਂਦੀ, ਉਹ ਤਾਂ ਹਮੇਸ਼ਾ ਮੇਰੇ ਨਾਲ ਹੀ ਰਹਿੰਦੇ ਆ। ਮਾਸੀ ਮਾਸੜ ਤਾਂ ਮੇਰਾ ਬਿਲਕੁਲ ਵੀ ਵਸਾਹ ਨਹੀਂ ਖਾਂਦੇ। ਮਾਸੀ ਦੀ ਸੱਸ ਤਾਂ ਮੇਰੇ ਕੋਲ ਹੀ ਬੈਠੀ ਰਹਿੰਦੀ ਆ। ਮੈਂ ਕਿੱਦਾਂ ਤੇਰੇ ਕੋਲ ਆਉਂਗੀ? ਤੂੰ ਆਪ ਹੀ ਕੋਈ ਹੀਲਾ ਵਸੀਲਾ ਕਰਨਾ ਤੇ ਜਲਦੀ ਕਰ, ਇਹ ਨਾ ਹੋਵੇ ਕਿ ਮੇਰਾ ਵਿਆਹ ਹੋ ਜਾਵੇ। ਉਹ ਕਹਿਣ ਲੱਗਾ ਕਿ ਜਦੋਂ ਮੈਨੂੰ ਤੇਰੇ ਵਿਆਹ ਦੀ ਖਬਰ ਮਿਲੀ, ਮੈਂ ਉਦੋਂ ਹੀ ਮਰ ਜਾਣਾ। ਉਹੀ ਗੱਲ ਹੋਈ। ਸੁਖਦੇਵ ਤਾਂ ਕੁਝ ਵੀ ਨਾ ਕਰ ਸਕਿਆ ਤੇ ਨਾ ਹੀ ਉਹ ਮੈਨੂੰ ਭਜਾਉਣ ਲਈ ਕੋਈ ਉਸ ਨੂੰ ਕੋਈ ਗੱਡੀ ਮਿਲੀ, ਨਾ ਹੀ ਉਹਦੇ ਕੋਲ ਕੋਈ ਹੋਰ ਹੱਲ ਸੀ। ਬਸ ਸਹਿਮਤੀ ਨਾਲ ਹੀ ਵਿਆਹ ਹੋਣਾ ਸੀ ਤੇ ਉਹ ਮੇਰੇ ਮਾਂ ਪਿਓ ਨੇ ਕੀਤਾ ਨਹੀਂ, ਕਿਉਂਕਿ ਮੇਰੇ ਮਾਂ ਪਿਓ ਤੇ ਮਾਸੀ ਮਾਸੜ ਨੂੰ ਸੁਖਦੇਵ ਤੇ ਉਹਦਾ ਪਰਿਵਾਰ ਬਿਲਕੁਲ ਵੀ ਪਸੰਦ ਨਹੀਂ ਆਏ ਸੀ, ਕਿਉਂਕਿ ਉਹ ਸਾਡੇ ਜਿੰਨੇ ਅਮੀਰ ਨਹੀਂ ਸੀ। ਇਹ ਸੋਚ ਕੇ ਮੇਰੇ ਘਰਦਿਆਂ ਨੇ ਅਮੀਰ ਘਰੇ ਰਿਸ਼ਤਾ ਕਰ ਦਿੱਤਾ ਤੇ ਮੇਰਾ ਵਿਆਹ ਵੀ ਰੱਖ ਦਿੱਤਾ। ਜਿਸ ਦਿਨ ਮੇਰੇ ਮਾਈਆਂ ਲੱਗਣੀਆਂ ਸੀ, ਉੱਦਣ ਹੀ ਸੁਖਦੇਵ ਨੇ ਫਾਹਾ ਲੈ ਲਿਆ ਤੇ ਉਹ ਪੱਖੇ ਨਾਲ ਲਟਕ ਗਿਆ ਸੀ। ਅੰਦਰੋਂ ਦਰਵਾਜ਼ਾ ਲਾ ਕੇ ਪਤਾ ਨਹੀਂ ਕਦੋਂ ਦਾ ਲਟਕਿਆ ਹੋਇਆ ਸੀ। ਉਹਦਾ ਛੋਟਾ ਭਰਾ ਸਕੂਲੋਂ ਆਇਆ ਤੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗਾ, ਪਰ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ। ਉਹਨੇ ਆਂਢ ਗੁਆਂਢ ਨੂੰ ਸੱਦਿਆ ਤੇ ਆਪਣੇ ਪਿਓ ਨੂੰ ਫੋਨ ਕੀਤਾ। ਸਾਰਿਆਂ ਦੇ ਆਉਣ ਤੇ ਦਰਵਾਜ਼ਾ ਤੋੜਿਆ ਤਾਂ ਸੁਖਦੇਵ ਲਟਕਿਆ ਹੋਇਆ ਸੀ ਤੇ ਉਹ ਮਰ ਗਿਆ ਸੀ। ਮੇਰੀ ਜ਼ਿੰਦਗੀ ਤਾਂ ਉੱਥੇ ਹੀ ਖਤਮ ਹੋ ਗਈ ਸੀ। ਜਦੋਂ ਇਹ ਗੱਲ ਮੈਨੂੰ ਫੋਨ ਕਰਕੇ ਉਹਦੇ ਭਰਾ ਨੇ ਦੱਸੀ, ਕਹਿਣ ਲੱਗਾ ਕਿ ਤੂੰ ਚੰਗੀ ਨਹੀਂ ਕੀਤੀ ਮੇਰੇ ਭਰਾ ਦੇ ਨਾਲ, ਮੇਰੇ ਭਰਾ ਨੇ ਤੇਰੇ ਕਰਕੇ ਆਪਣੀ ਜ਼ਿੰਦਗੀ ਖਤਮ ਕਰ ਦਿੱਤੀ ਤੇ ਤੂੰ ਆਪਣੇ ਵਿਆਹ ਦੀਆਂ ਖੁਸ਼ੀਆਂ ਮਨਾਉਂਦੀ ਫਿਰਦੀ ਐਂ। ਉਹ ਬਹੁਤ ਰੋਂਦਾ ਪਿਆ ਸੀ, ਮੈਂ ਵੀ ਰੋਣ ਲੱਗ ਪਈ। ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਇਹ ਸੱਚ ਆ। ਜਦੋਂ ਇਹ ਗੱਲ ਮਨਜੀਤ ਦੇ ਬੁਆਏਫਰੈਂਡ ਨੇ ਉਹਨੂੰ ਦੱਸੀ ਤੇ ਮਨਜੀਤ ਭੱਜ ਕੇ ਮੇਰੇ ਕੋਲ ਆਈ। ਮੈਂ ਉਹਨੂੰ ਕਿਹਾ ਕਿ ਮੈਨੂੰ ਤੇਰੇ ਆਉਣ ਤੋਂ ਪਹਿਲਾਂ ਹੀ ਫੋਨ ਆ ਗਿਆ, ਪਰ ਹੁਣ ਮੈਂ ਕੀ ਕਰਾਂ? ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ। ਮੈਂ ਤਾਂ ਬਸ ਰੋਈ ਜਾਂਦੀ ਸੀ। ਮਨਜੀਤ ਨੇ ਮੇਰਾ ਫੋਨ ਫੜਿਆ ਤੇ ਸਿਮ ਕੱਢ ਕੇ ਤੋੜ ਦਿੱਤੀ। ਉਹਨੂੰ ਪਤਾ ਸੀ ਕਿ ਜੇ ਇਹ ਸਿਮ ਨਾ ਤੋੜੀ ਤਾਂ ਸੁਖਦੇਵ ਦੇ ਘਰਦਿਆਂ ਨੇ ਨਵੇਂ-ਨਵੇਂ ਨੰਬਰਾਂ ਤੋਂ ਫੋਨ ਲਾ ਕੇ ਐਵੇਂ ਹੀ ਤੰਗ ਕਰਨਾ। ਉਹਨਾਂ ਦਾ ਤਾਂ ਜਵਾਨ ਪੁੱਤ ਘਰੋਂ ਤੁਰ ਗਿਆ ਸੀ ਤੇ ਕਮਾਊ ਪੁੱਤ ਸੀ। ਉਹਨਾਂ ਦੇ ਘਰ ਤਾਂ ਸੋਗ ਪੈ ਗਿਆ ਸੀ। ਮੈਂ ਕਿੱਦਾਂ ਵਿਆਹ ਦੀਆਂ ਖੁਸ਼ੀਆਂ ਮਨਾਉਂਦੀ, ਮੈਨੂੰ ਸਮਝ ਨਹੀਂ ਆਉਂਦੀ ਸੀ। ਮੈਂ ਤਾਂ ਆਪਣੇ ਵਿਆਹ ਵਿੱਚ ਬਿਲਕੁਲ ਸੁੰਨ ਜਿਹੀ ਹੋ ਗਈ ਸੀ। ਵਿਆਹ ਵਾਲੇ ਦਿਨ ਵੀ ਮੈਂ ਵਿਆਹ ਕੇ ਸਹੁਰੇ ਘਰ ਚਲੀ ਗਈ। ਜਦੋਂ ਮੈਂ ਆਪਣੇ ਸਹੁਰੇ ਘਰ ਗਈ ਤਾਂ ਮੇਰਾ ਘਰ ਵਾਲਾ ਮੇਰੇ ਨਾਲ ਸੁਹਾਗ ਰਾਤ ਮਨਾਉਣ ਲੱਗਾ।
ਕਹਿਣ ਲੱਗਾ ਕਿ ਮੈਨੂੰ ਦਾਜ ਵਿੱਚ ਬੇਸ਼ੱਕ ਕੁਝ ਨਾ ਮਿਲੇ, ਪਰ ਮੈਨੂੰ ਕੁੜੀ ਬਿਲਕੁਲ ਸਹੀ ਚਾਹੀਦੀ ਆ। ਇਹ ਗੱਲ ਮੈਂ ਪਹਿਲਾਂ ਵਿਚੋਲਿਆਂ ਨੂੰ ਕਹੀ ਸੀ ਤੇ ਹੁਣ ਤੂੰ ਆਪ ਹੀ ਦੱਸ ਕਿ ਤੂੰ ਸਹੀ ਆ, ਤੇਰੀ ਕਿਸੇ ਨਾਲ ਪਹਿਲਾਂ ਕੋਈ ਗੱਲਬਾਤ ਤਾਂ ਨਹੀਂ ਸੀ? ਮੈਂ ਉਹਨੂੰ ਕੁਝ ਵੀ ਨਾ ਦੱਸਿਆ। ਮੈਂ ਕਿਹਾ ਕਿ ਮੈਂ ਬਿਲਕੁਲ ਸਹੀ ਆ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਸੀ। ਜੇ ਕਿਸੇ ਨਾਲ ਗੱਲਬਾਤ ਕਰਦੀ ਤੇ ਫਿਰ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਿਉਂ ਕਰਵਾਉਂਦੀ? ਮੈਂ ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਸਾਂਭ ਕੇ ਰੱਖਿਆ। ਉਹ ਮੈਨੂੰ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਇਹ ਤਾਂ ਸਬੂਤ ਮੈਨੂੰ ਮਿਲ ਹੀ ਜਾਣਾ, ਪਰ ਮੈਂ ਸਣੇ ਦਾਜ ਸਮੇਤ ਤੈਨੂੰ ਪੇਕਿਆਂ ਦੇ ਵਾਪਸ ਹੀ ਭੇਜ ਦੇਊਂਗਾ ਜੇ ਤੂੰ ਸਹੀ ਨਾ ਹੋਈ। ਮੈਂ ਕਿਹਾ ਇੱਦਾਂ ਨਹੀਂ ਹੋ ਸਕਦਾ, ਮੈਂ ਬਿਲਕੁਲ ਸਹੀ ਹਾਂ। ਮੈਂ ਉਹਨੂੰ ਗੱਲਾਂ ਵਿੱਚ ਵਾਰੇ ਨਹੀਂ ਸੀ ਆਉਣ ਦਿੰਦੀ ਸੀ। ਮੈਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ। ਉਹਨੇ ਮੇਰੇ ਨਾਲ ਸੁਹਾਗ ਰਾਤ ਮਨਾਈ। ਕਹਿਣ ਲੱਗਾ ਕਿ ਤੂੰ ਤਾਂ ਝੂਠੀ ਆਂ, ਸਿਰੇ ਦਾ ਝੂਠ ਬੋਲਦੀ ਐਂ, ਮੈਨੂੰ ਤੂੰ ਬਿਲਕੁਲ ਪਸੰਦ ਨਹੀਂ। ਬੇਸ਼ੱਕ ਸੋਹਣੀ ਐ, ਪਰ ਮੈਂ ਤੈਨੂੰ ਪਸੰਦ ਨਹੀਂ ਕਰਦਾ। ਕਹਿਣ ਲੱਗਾ ਤੂੰ ਇੰਨੀ ਤਾਂ ਸੋਹਣੀ ਹੈ ਵੀ ਨਹੀਂ ਜੋ ਝੂਠ ਬੋਲਦੀ ਐ। ਜੇ ਸੱਚ ਦੱਸ ਦਿੰਦੀ ਤਾਂ ਮੈਂ ਉਹਨੂੰ ਵਾਰੇ ਨਹੀਂ ਆਉਣ ਦਿੱਤਾ। ਮੈਂ ਉਹਦੀਆਂ ਸਾਰੀਆਂ ਗੱਲਾਂ ਨੂੰ ਝੂਠ ਦੱਸਿਆ ਤੇ ਆਪਣੀ ਗੱਲ ਨੂੰ ਹੀ ਸਹੀ ਦੱਸਦੀ ਸੀ। ਇੱਦਾਂ ਹੀ ਕਰਦੇ ਕਰਾਉਂਦੇ ਮੇਰੇ ਘਰ ਵਾਲੇ ਨੇ ਮੈਨੂੰ ਰੱਖ ਤਾਂ ਲਿਆ, ਪਰ ਹਰ ਗੱਲ 'ਤੇ ਮੈਨੂੰ ਮਿਹਣੇ ਮਾਰਨ ਲੱਗ ਪਿਆ ਤੇ ਮੈਨੂੰ ਤੰਗ ਕਰਨ ਲੱਗ ਪਿਆ। ਪਹਿਲਾਂ ਪਹਿਲਾਂ ਮੇਰੇ ਨਾਲ ਸਹੀ ਰਹਿੰਦਾ ਸੀ, ਕਿਸੇ ਦੇ ਸਾਹਮਣੇ ਕੁਝ ਨਹੀਂ ਕਹਿੰਦਾ ਸੀ, ਬਸ ਅੰਦਰੋਂ ਅੰਦਰੀ ਹੀ ਮੈਨੂੰ ਤੰਗ ਕਰਦਾ ਸੀ। ਹੌਲੀ ਹੌਲੀ ਉਹ ਆਪਣੇ ਘਰਦਿਆਂ ਦੇ ਸਾਹਮਣੇ ਮੈਨੂੰ ਤੰਗ ਕਰਨ ਲੱਗ ਪਿਆ। ਮੇਰੇ ਦਿਓਰ ਤੇ ਮਾਂ ਪਿਓ ਦੇ ਸਾਹਮਣੇ ਵੀ ਮੇਰੀ ਬੇਇੱਜ਼ਤੀ ਕਰਨ ਲੱਗ ਪਿਆ। ਇਹ ਗੱਲ ਮੈਂ ਆਪਣੇ ਮਾਸੀ ਮਾਸੜ ਨੂੰ ਦੱਸੀ ਕਿ ਜਿੱਥੇ ਤੁਸੀਂ ਮੈਨੂੰ ਵਿਆਹਿਆ, ਉਹ ਤਾਂ ਮੁੰਡਾ ਮੈਨੂੰ ਤੰਗ ਕਰਦਾ। ਮਾਸੀ ਕਹਿਣ ਲੱਗੀ ਕਿ ਜਿੱਦਾਂ ਦੀਆਂ ਕੀਤੀਆਂ ਹੋਣ ਉੱਦਾਂ ਦੀਆਂ ਹੀ ਭੁਗਤਣੀਆਂ ਪੈਂਦੀਆਂ। ਜੇ ਤੂੰ ਪਹਿਲਾਂ ਹੀ ਆਪਣੀ ਇੱਜ਼ਤ ਸਾਂਭੀ ਹੁੰਦੀ ਤਾਂ ਅੱਜ ਇਹ ਸਭ ਕੁਝ ਨਾ ਹੁੰਦਾ। ਤੂੰ ਕਿਉਂ ਉਸ ਨਿਕੰਮੇ ਮੁੰਡੇ ਦੇ ਨਾਲ ਆਪਣੀ ਇੱਜ਼ਤ ਬਰਬਾਦ ਕੀਤੀ? ਮੈਂ ਕਿਹਾ ਕਿ ਮਾਸੀ, ਕਿਉਂ ਉਹਨੂੰ ਐਵੇਂ ਮਾੜਾ ਚੰਗਾ ਕਹਿੰਦੀ ਐ? ਉਹ ਤਾਂ ਮੇਰੇ ਕਰਕੇ ਮਰ ਗਿਆ, ਮੈਨੂੰ ਇੰਨਾ ਪਿਆਰ ਕਰਦਾ ਸੀ। ਮੇਰੀ ਜ਼ਿੰਦਗੀ ਤਾਂ ਉਹਦੇ ਬਿਨਾਂ ਅਧੂਰੀ ਹੋ ਗਈ ਆ। ਮੈਂ ਤਾਂ ਵਿਆਹ ਕਰਕੇ ਵੀ ਖੁਸ਼ ਨਹੀਂ ਰਹੀ। ਮੈਨੂੰ ਤਾਂ ਉਹਦਾ ਸਰਾਪ ਜਿਹਾ ਹੀ ਲੱਗ ਗਿਆ। ਕਿਉਂ ਮੈਂ ਉਹਨੂੰ ਪਿਆਰ ਕੀਤਾ ਤੇ ਕਿਉਂ ਧੋਖਾ ਦਿੱਤਾ? ਮੈਂ ਹੀ ਉਹਨੂੰ ਧੋਖਾ ਦਿੱਤਾ। ਜੇ ਮੈਂ
ਭੱਜ ਕੇ ਚਲੀ ਵੀ ਜਾਂਦੀ ਤਾਂ ਸ਼ਾਇਦ ਵੀ ਜਿਉਂਦਾ ਹੁੰਦਾ।
ਸ਼ਾਇਦ ਤੇ ਮੈਂ ਵੀ ਖੁਸ਼ ਹੁੰਦੀ।
ਭਾਵੇਂ ਮੇਰੇ ਕੋਲ ਕੁਝ ਨਾ ਹੁੰਦਾ, ਇੱਕ ਖੁਸ਼ੀ ਤਾਂ ਹੁੰਦੀ। ਇਹ ਘਰ ਵਾਲਾ ਤਾਂ ਮੈਨੂੰ ਇੰਨਾ ਤੰਗ ਕਰਦਾ ਕਿ ਕੋਈ ਹਿਸਾਬ ਹੀ ਨਹੀਂ। ਜਦੋਂ ਮੇਰੇ ਨਾਲ ਲੜਦਾ ਤੇ ਮੇਰੇ 'ਤੇ ਹੱਥ ਚੁੱਕਦਾ। ਇੱਦਾਂ ਦੀ ਅਮੀਰੀ ਤੇ ਪੈਸੇ ਨੂੰ ਕੀ ਕਰਨਾ, ਜਿੱਥੇ ਮੇਰੀ ਕੋਈ ਇੱਜ਼ਤ ਹੀ ਨਹੀਂ ਕਰਦਾ। ਮਾਸੀ ਕਹਿੰਦੀ ਕਿ ਹੁਣ ਤਾਂ ਤੈਨੂੰ ਇੱਥੇ ਹੀ ਆਪਣੀ ਜ਼ਿੰਦਗੀ ਕੱਟਣੀ ਪੈਣੀ ਆ, ਭਾਵੇਂ ਕੁਝ ਹੋ ਜਾਵੇ। ਲੋਕਾਂ ਨੂੰ ਵੱਸ ਕੇ ਦਿਖਾ, ਕਿਤੇ ਇਹ ਨਾ ਹੋਵੇ ਕਿ ਰਿਸ਼ਤੇ ਮੂੰਹ ਜੋੜ ਜੋੜ।
ਗੱਲਾਂ ਕਰਨ ਤੇ ਤਲਾਕ ਲੈ ਕੇ ਤੂੰ ਘਰ ਨਾ ਆ ਜਾਵੀਂ। ਇੱਥੇ ਹੀ ਤੈਨੂੰ ਕਿਸੇ ਨਾ ਕਿਸੇ ਨਾਲ ਆਪਣੀ ਜ਼ਿੰਦਗੀ ਕੱਟਣੀ ਪੈਣੀ ਹੈ ਤੇ ਸਭ ਕੁਝ ਝੱਲਣਾ ਵੀ ਪੈਣਾ। ਜਵਾਨ ਪੁੱਤ ਦੀ ਤੂੰ ਜਾਨ ਲੈ ਲਈ ਆ, ਕਿਸੇ ਦਾ ਤਾਂ ਘਰ ਬਰਬਾਦ ਕੀਤਾ ਤੇ ਮੈਨੂੰ ਕਿੱਦਾਂ ਖੁਸ਼ੀ ਮਿਲਣੀ ਸੀ? ਇੱਦਾਂ ਦੀ ਅਮੀਰੀ ਨੂੰ ਕੀ ਕਰਨਾ ਸੀ, ਜਿੱਥੇ ਮੇਰੀ ਜ਼ਿੰਦਗੀ ਬੇਇੱਜ਼ਤ ਤੇ ਰੋਜ਼ ਦੀ ਕਲੇਸ਼ ਨਾਲ ਲੰਘਦੀ ਹੋਵੇ। ਮੇਰੇ ਦੋ ਬੱਚੇ ਵੀ ਹੋ ਗਏ ਸੀ, ਇੱਕ ਮੁੰਡਾ ਤੇ ਕੁੜੀ, ਪਰ ਫਿਰ ਵੀ ਮੇਰੇ ਘਰ ਵਾਲੇ ਨੇ ਮੇਰੀ ਇੱਜ਼ਤ ਨਹੀਂ ਕੀਤੀ। ਹੁਣ ਤੱਕ ਵੀ ਉਹ ਮੈਨੂੰ ਇੱਦਾਂ ਹੀ ਰੱਖਦਾ, ਨਾ ਮੈਨੂੰ ਮੇਰੇ ਪੇਕਿਆਂ ਦੇ ਜ਼ਿਆਦਾ ਆਉਣ ਜਾਣ ਦਿੰਦਾ। ਕਹਿਣ ਲੱਗਾ ਕਿ ਤੂੰ ਤਾਂ ਆਪਣੇ ਆਪ ਨੂੰ ਬਹੁਤ ਸੋਹਣੀ ਸਮਝਦੀ ਹੈ ਨਾ, ਸ਼ਾਇਦ ਤੈਨੂੰ ਇਹ ਮਾਣ ਵੀ ਹੋਊਗਾ। ਮੈਨੂੰ ਵੀ ਤੇਰੇ ਤੇ ਸ਼ੱਕ ਹੀ ਰਹਿੰਦਾ ਕਿ ਤੂੰ ਕਿਸੇ ਹੋਰ ਨਾਲ ਸੈੱਟ ਨਾ ਹੋ ਜਾਵੇਂ। ਇਸੇ ਕਰਕੇ ਮੈਂ ਤੈਨੂੰ ਇਕੱਲੀ ਨੂੰ ਪੇਕੇ ਵੀ ਨਹੀਂ ਜਾਣ ਦੇਣਾ। ਇੱਥੇ ਬਸ ਘਰੇ ਅੰਦਰੋਂ ਅੰਦਰ ਹੀ ਰਹਿ ਕੇ ਬਾਹਰ ਨਹੀਂ ਨਿਕਲਣਾ। ਮੈਂ ਤਾਂ ਜਿਵੇਂ ਜੇਲ੍ਹ ਦੀ ਜ਼ਿੰਦਗੀ ਜਿਉਣ ਲੱਗ ਪਈ ਸੀ। ਰਾਤ ਦਿਨ ਮੈਂ ਟੈਨਸ਼ਨ ਦੇ ਨਾਲ ਬਿਮਾਰ ਰਹਿਣ ਲੱਗ ਪਈ। ਮੇਰੀ ਸਿਹਤ ਵੀ ਕਮਜ਼ੋਰ ਹੋਰ ਹੋ ਗਈ। ਅੰਦਰੋਂ ਅੰਦਰ ਰਹਿ ਕੇ ਬੇਸ਼ੱਕ ਮੈਂ ਗੋਰੀ ਚਿੱਟੀ ਹੋਰ ਵੀ ਹੋ ਗਈ ਸੀ, ਪਰ ਮੇਰੇ ਵਿੱਚ ਹੁਣ ਉਹ ਪਹਿਲਾਂ ਵਾਲੀ ਸਹਿਣ ਸ਼ਕਤੀ ਖਤਮ ਹੋ ਗਈ ਸੀ। ਮੇਰਾ ਘਰ ਵਾਲਾ ਜਦੋਂ ਵੀ ਮੇਰੇ ਨਾਲ ਪੇਕੇ ਜਾਂਦਾ ਤੇ ਤਿੰਨ ਚਾਰ ਦਿਨ ਨਾਲ ਹੀ ਰਹਿੰਦਾ। ਮੈਨੂੰ ਉੱਥੇ ਵੀ ਇੱਕ ਮਿੰਟ ਇਕੱਲੀ ਨੂੰ ਨਹੀਂ ਸੀ ਛੱਡਦਾ। ਮੇਰੀ ਮਾਂ ਕਹਿੰਦੀ ਸੀ ਕਿ ਇਹ ਸਭ ਤੇਰੀਆਂ ਹੀ ਕੀਤੀਆਂ ਹੋਈਆਂ ਗਲਤੀਆਂ ਦਾ ਨਤੀਜਾ, ਜਿਹੜੀਆਂ ਤੇਰੀ ਜ਼ਿੰਦਗੀ ਨੂੰ ਤਬਾਹ ਕਰ ਗਈਆਂ, ਤੇ ਉੱਪਰੋਂ ਤੂੰ ਕਿਸੇ ਨਿਕੰਮੇ ਮੁੰਡੇ ਦੇ ਨਾਲ ਪਿਆਰ ਕੀਤਾ ਤੇ ਉਹਦੀ ਜ਼ਿੰਦਗੀ ਨੂੰ ਵੀ ਖਤਮ ਕਰ ਦਿੱਤਾ। ਉਹ ਸਾਰਾ ਸਰਾਪ ਤੈਨੂੰ ਲੱਗਿਆ। ਬੇਸ਼ੱਕ ਤੂੰ ਮੇਰੀ ਧੀ ਆ, ਮੇਰੇ ਢਿੱਡੋਂ ਜੰਮੀ ਐ, ਮੈਂ ਵੀ ਤੈਨੂੰ ਬਦਦੁਆਵਾਂ ਨਹੀਂ ਦੇ ਸਕਦੀ, ਪਰ ਇਨਸਾਨ ਜਿੱਦਾਂ ਦੀਆਂ ਕਰਦਾ ਉੱਦਾਂ ਦੀਆਂ ਹੀ ਭਰਦਾ। ਸਭ ਕੁਝ ਇੱਥੇ ਹੀ ਆ। ਜੇ ਤੂੰ ਉਸ ਵੇਲੇ ਟਾਈਮ ਤੋਂ ਪਹਿਲਾਂ ਉਹਨੂੰ ਜਵਾਬ ਦੇ ਦਿੰਦੀ ਤਾਂ ਸ਼ਾਇਦ ਅਗਲਾ ਤੈਨੂੰ ਸਮਝ ਜਾਂਦਾ ਤੇ ਤੈਨੂੰ ਛੱਡ ਦਿੰਦਾ, ਆਪਣੀ ਜ਼ਿੰਦਗੀ ਤਾਂ ਨਾ ਬਰਬਾਦ ਕਰਦਾ। ਕਿਸੇ ਮਾਂ ਦਾ ਕਮਾਊ ਪੁੱਤ ਘਰੋਂ ਤੁਰ ਗਿਆ। ਕਹਿਣ ਲੱਗੀ ਕਿ ਪਿਆਰ ਦੀ ਗੱਲ ਨਹੀਂ ਹੁੰਦੀ, ਅਗਲੇ ਸਭ ਕੁਝ ਵੇਖਦੇ ਆ ਕਿ ਕੁੜੀ ਪਿੱਛੋਂ ਸਹੀ ਆ ਜਾਂ ਨਹੀਂ। ਇਸ ਨਾਲ ਤਾਂ ਸਾਡੀ ਵੀ ਬਦਨਾਮੀ ਹੋਊਗੀ। ਹੁਣ ਜੇ ਤੂੰ ਚੰਗੀ ਚਾਹੁੰਦੀ ਐ ਤਾਂ ਨੀਵੀਂ ਹੋ ਕੇ ਆਪਣੀ ਜ਼ਿੰਦਗੀ ਕੱਢ ਲੈ। ਜਦੋਂ ਨਿਆਣੇ ਜਵਾਨ ਹੋਣਗੇ ਤੇ ਫਿਰ ਤੈਨੂੰ ਕੋਈ ਸਹਾਰਾ ਹੋਊਗਾ, ਸ਼ਾਇਦ ਫਿਰ ਤੇਰੀ ਜ਼ਿੰਦਗੀ ਬਦਲ ਜਾਵੇ ਤੇ ਤੈਨੂੰ ਕੋਈ ਖੁਸ਼ੀ ਮਹਿਸੂਸ ਹੋਵੇ। ਤੂੰ ਆਪਣੇ ਆਪ ਨੂੰ ਝੁਰ-ਝੁਰ ਕੇ ਜਿਉਣਾ ਛੱਡ ਦੇ। ਮੈਨੂੰ ਵੀ ਹੁਣ ਇਹ ਆਦਤ ਪੈ ਗਈ ਸੀ ਕਿ ਆਪਣੇ ਘਰ ਵਾਲੇ ਕੋਲੋਂ ਰੋਜ਼-ਰੋਜ਼ ਗੱਲਾਂ ਸੁਣਨੀਆਂ ਤੇ ਰੋਜ਼-ਰੋਜ਼ ਉਹਦੇ ਨਾਲ ਲੜਨ ਦੀ ਆਦਤ ਪੈ ਗਈ ਸੀ। ਮੈਂ ਵੀ ਉਹਨੂੰ ਹੀ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਆਪਣੀ ਜ਼ਿੰਦਗੀ ਆਪਣੇ ਬੱਚਿਆਂ ਦੇ ਸਹਾਰੇ ਹੀ ਜਿਉਣ ਲੱਗੀ। ਆਪਣੇ ਘਰ ਵਾਲੇ ਨਾਲ ਲੜ-ਲੜ ਕੇ ਮੈਂ ਵੀ ਆਪਣੇ ਆਪ ਨੂੰ ਸਹੀ ਰੱਖਦੀ ਸੀ। ਟੈਨਸ਼ਨ ਲੈਣੀ ਮੈਂ ਛੱਡ ਦਿੱਤੀ। ਆਪਣੀ ਸਿਹਤ ਦਾ ਧਿਆਨ ਰੱਖਣ ਲੱਗੀ, ਕਿਉਂਕਿ ਜੋ ਹੋਣਾ ਸੀ ਉਹ ਤਾਂ ਹੋ ਗਿਆ ਸੀ, ਪਰ ਅੱਗੇ ਦੀ ਮੈਂ ਆਪਣੀ ਜ਼ਿੰਦਗੀ ਨੂੰ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਮੇਰੇ ਬੱਚੇ ਮੇਰੇ ਸਹਾਰੇ ਜਿਉਂਦੇ ਸੀ ਤੇ ਮੈਨੂੰ ਵੀ ਉਹਨਾਂ ਦਾ ਹੀ ਸਹਾਰਾ ਸੀ। ਇਸ ਲਈ ਮੈਂ ਆਪਣੇ ਘਰ ਵਾਲੇ ਦੀਆਂ ਗੱਲਾਂ ਤੇ ਉਹਦੇ ਮਿਹਣਿਆਂ ਨੂੰ ਇਗਨੋਰ ਕਰਕੇ ਆਪਣੇ ਹਿਸਾਬ ਨਾਲ ਜ਼ਿੰਦਗੀ ਸ਼ੁਰੂ ਕੀਤੀ।
ਹੁਣ ਮੈਂ ਪਹਿਲਾਂ ਨਾਲੋਂ ਬਹੁਤ ਸਹੀ ਹਾਂ, ਮੇਰੀ ਸਿਹਤ ਵੀ ਸੋਹਣੀ ਹੋ ਗਈ, ਪਰ ਮੇਰੀਆਂ ਇੱਕ ਦੋ ਗਲਤੀਆਂ ਨੇ ਮੇਰੀ ਜ਼ਿੰਦਗੀ ਵਿੱਚ ਮੈਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਮੈਂ ਆਪਣੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਆਪਣੇ ਹੱਥੀਂ ਰੁਆ ਲਿਆ ਸੀ। ਹੁਣ ਮੈਂ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਰੱਬਾ, ਮੇਰੀ ਜ਼ਿੰਦਗੀ ਵਿੱਚ ਜੋ ਵੀ ਹੋਇਆ ਮੈਨੂੰ ਮਾਫ਼ ਕਰੀਂ, ਪਰ ਮੇਰੇ ਧੀਆਂ ਤੇ ਪੁੱਤਾਂ ਨੂੰ ਸੁਮੱਤ ਬਖਸ਼ੀਂ, ਉਹ ਵੀ ਇਹੋ ਜਿਹੀਆਂ ਗਲਤੀਆਂ ਨਾ ਕਰਨ, ਕਿਉਂਕਿ ਮੇਰੇ ਵੀ ਇੱਕੋ ਇੱਕ ਹੀ ਪੁੱਤ ਆ, ਮੈਂ ਵੀ ਉਹਦੇ ਵੱਲ ਦੇਖ ਕੇ ਹੀ ਜਿਉਂਦੀ ਹਾਂ। ਮੇਰੀਆਂ ਗਲਤੀਆਂ ਰੱਬ ਮੈਨੂੰ ਮਾਫ਼ ਕਰੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।